ਸ਼ਰੇਆਮ ਧੱਕੇਸ਼ਾਹੀ ਹੋ ਰਹੀ ਆ। ਕੰਗਣਾ ਨੇ ਕਦੇ ਵੀ ਹਮੇਸ਼ਾ ਹੀ ਦੇਖਿਆ punjab ਵਿਰੁੱਧ ਹਮੇਸ਼ਾ ਬੋਲਦੀ ਰਹਿੰਦੀ ਆ, ਭਾਈਚਾਰੇ 'ਚ ਨਫ਼ਰਤ ਪੈਦਾ ਕਰਦੀ ਆ ਉਹ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਬਿਜਲਵਾਨ। ਕੰਗਨਾ ਰਣੌਤ ਦੀ ਕਿਸਾਨਾਂ ਨੂੰ ਲੈ ਕੇ ਟਿੱਪਣੀ ਦੇ ਉੱਤੇ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਹੈ ਇੱਕ ਵੱਡਾ ਇਕੱਠ ਜੋ ਹੈ ਕੀਤਾ ਗਿਆ ਹੈ ਤੇ ਬੀਜੇਪੀ ਆਫਿਸ ਨੂੰ ਘੇਰਨ ਦੇ ਲਈ ਜੋ ਹੈ ਇੱਥੇ ਪਹੁੰਚੇ ਨੇ। ਇਸ ਦੇ ਵਿਚਕਾਰ ਤੁਹਾਨੂੰ ਦੱਸਦੀ ਡਿਸਟ੍ਰਿਕਟ ਲੈਵਲ ਦੇ ਯੂਥ ਦੇ ਵਿੰਗ ਦੇ ਬਹੁਤ ਸਾਰੇ ਵੱਖ-ਵੱਖ ਜੇ ਨੇ ਪ੍ਰਧਾਨ ਇੱਥੇ ਮੌਜੂਦ ਨੇ ਤੇ ਇਸ ਦੇ ਵਿਚਕਾਰ ਸਮਰਾਲਾ ਤੋਂ ਐਮਐਲਏ ਜਗਤਾਰ ਸਿੰਘ ਲਿਆਲਪੁਰਾ ਇੱਥੇ ਮੌਜੂਦ ਨੇ। ਉਹਨਾਂ ਦੇ ਨਾਲ ਅਗਰ ਗੱਲ ਕੀਤੀ ਜਾਏ punjab ਐਗਰੋ ਇੰਡਸਟਰੀਜ਼ ਦੇ ਚੇਅਰਪਰਸਨ ਇੱਥੇ ਮੌਜੂਦ ਨੇ ਸ਼ਮਿੰਦਰ ਜੀ। ਉਸ ਤੋਂ ਬਾਅਦ ਗੱਲ ਕਰੀਏ ਸਪੋਕਸਪਰਸਨ ਜੇ ਨੇ ਨੀਲ ਗਰਗ ਮੌਜੂਦ ਨੇ, punjab ਮੰਡੀ ਬੋਰਡ ਦੇ ਚੇਅਰਮੈਨ ਇੱਥੇ ਮੌਜੂਦ ਨੇ। ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਨਾ ਸੈਕਟਰ 37 ਬੀਜੇਪੀ ਆਫਿਸ ਦੇ ਕਰੀਬ ਦੀਆਂ, ਜਿੱਥੇ ਜੇ ਹੈ ਬੀਜੇਪੀ ਆਫਿਸ ਦੇ ਘਿਰਾਓ ਕਰਨ ਦੀ ਜੇ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਤੁਸੀਂ ਆਪਣੀ ਡਿਊਟੀ ਕਰੋਗੇ, ਅਸੀਂ ਆਪਣੀ ਡਿਊਟੀ ਕਰਾਂਗੇ ਤੇ ਜੋ ਜੋ ਤੁਹਾਡਾ ਮਨ ਕਰਦਾ ਤੁਸੀਂ ਸਾਨੂੰ ਕੁੱਟੋਗੇ, ਮਾਰੋਗੇ, ਪਰ ਅਸੀਂ ਅੱਗੇ ਤੱਕ ਜਾਵਾਂਗੇ। ਅਸੀਂ ਬੈਰੀਕੇਡ ਤੋਂ ਵੀ ਅੱਗੇ ਜਾਵਾਂਗੇ। ਸਾਡੀ ਜਿਹੜੀ ਡਿਊਟੀ ਹੈ ਆਮ ਆਦਮੀ ਪਾਰਟੀ ਦੀ, ਉਹ ਦਫ਼ਤਰ ਘੇਰਨ ਦੀ ਹੈ। ਅਸੀਂ ਦਫ਼ਤਰ ਦੇ ਕੋਲ ਜਾਵਾਂਗੇ ਕਿਉਂਕਿ ਕੰਗਨਾ ਰਣੌਤ ਹਮੇਸ਼ਾ ਪੁੱਠਾ ਬੋਲਦੀ ਹੈ ਤੇ ਬੀਜੇਪੀ ਸਰਕਾਰ ਹਮੇਸ਼ਾ ਕਿਸਾਨ ਵਿਰੋਧੀ ਹੈ ਜੀ।
ਅਸ਼ਲੀਲਤਾ ਫੈਲਾਉਣ ਵਾਲੀ ਕੰਗਨਾ ਰਣੌਤ ਮੁਰਦਾਬਾਦ, ਮੁਰਦਾਬਾਦ। ਅਸ਼ਲੀਲਤਾ ਫੈਲਾਉਣ ਵਾਲੀ ਕੰਗਨਾ ਰਣੌਤ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, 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 ਜਿੰਦਾਬਾਦ। ਜਿੰਦਾਬਾਦ, ਬੀਜੇਪੀ ਸਰਕਾਰ
ਕਿਸਾਨ ਮਜ਼ਦੂਰ ਏਕਤਾ,
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੰਗਨਾ ਰਣੌਤ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
punjab ਸਰਕਾਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ,
ਜਿੰਦਾਬਾਦ,
ਮੁਰਦਾਬਾਦ,
ਮੁਰਦਾਬਾਦ, ਕੰਗਨਾ ਰਣੌਤ ਮੁਰਦਾਬਾਦ,
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੰਗਨਾ ਰਣੌਤ ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ।
ਚੰਡੀਗੜ੍ਹ ਪੁਲਿਸ ਕਹਿੰਦੀ ਧਾਰਾ 144 ਲੱਗੀ ਹੈ, ਬੈਰੀਕੇਡਿੰਗ, ਤੁਸੀਂ ਪੀਸਫੁਲੀ ਪ੍ਰੋਟੈਸਟ ਕਰਦੇ ਹੋ, ਤੁਸੀਂ ਇੱਥੇ ਤੱਕ ਆ ਗਏ ਹੋ, ਕਹਿੰਦੇ ਅੱਗੇ ਨਹੀਂ ਜਾਣ ਦਿੰਦੇ ਕਹਿੰਦੇ।
ਅਸੀਂ ਅੱਗੇ ਜਾਵਾਂਗੇ। ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਆਪਣੀ ਡਿਊਟੀ ਹੈ, ਸਾਡੀ ਜਿਹੜੀ ਅਸੀਂ ਇਹ ਉਹਨੇ ਕੰਗਨਾ ਰਣੌਤ ਨੇ ਜਿਹੜੇ ਗਲਤ ਅਲਫਾਜ਼ ਬੋਲੇ ਨੇ, ਉਹਨਾਂ ਦੇ ਵਿਰੋਧ 'ਚ ਅਸੀਂ ਇਹਨਾਂ ਦਾ ਦਫ਼ਤਰ ਘੇਰਨਾ ਬੀਜੇਪੀ ਦਾ, ਤੇ ਅਸੀਂ ਡਿਮਾਂਡ ਕਰਨੀ ਆ ਵੀ ਉਸ ਤੋਂ ਕੰਗਨਾ ਰਣੌਤ ਤੋਂ ਅਸਤੀਫਾ ਲਿਆ ਜਾਵੇ, ਉਸ ਨੂੰ ਪਾਰਟੀ ਚੋਂ ਕੱਢਿਆ ਜਾਵੇ, ਉਸ ਤੇ ਪਰਚਾ ਦਰਜ ਕੀਤਾ ਜਾਵੇ।
ਸੁੱਤੀ ਪਈ ਦਿੱਲੀ ਸਰਕਾਰ ਮੁਰਦਾਬਾਦ।
ਕੀ ਤੁਹਾਡਾ ਇਹ ਵੀ ਵਿਰੋਧ ਰਹੇਗਾ ਜਿਹੜੀ ਐਮਰਜੈਂਸੀ ਫਿਲਮ ਆ, ਉਸ ਦਾ ਵੀ ਵਿਰੋਧ ਰਹੇਗਾ ਜਾਂ ਫਿਰ ਜਿਹੜੇ
ਨਹੀਂ, ਜਿਹੜੀ ਉਹਨਾਂ ਦੀ ਫਿਲਮ ਹੈ ਉਹ ਵੀ ਸਮਾਜ ਦੇ ਵਿਰੋਧੀ ਹੈ, ਉਸ ਦਾ ਵੀ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ।
ਮੋਦੀ
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਤਸਵੀਰ
ਬੀਜੇਪੀ ਸਰਕਾਰ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ
ਐਮਪੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀ ਹੈ ਪੁਲਿਸ, ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਆਮ ਆਦਮੀ ਪਾਰਟੀ ਦੇ ਇਹਨਾਂ ਦੇ ਵੱਲੋਂ ਜੋ ਹੈ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬੀਜੇਪੀ ਆਫਿਸ ਦਾ ਘੇਰਾਵ ਕਰਨ ਦੀ ਕੋਸ਼ਿਸ਼ ਜੋ ਹੈ ਉਹ ਕੀਤੀ ਜਾ ਰਹੀ ਹੈ ਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਨੇ ਕਿ ਪੁਲਿਸ ਤੇ ਆਮ ਆਦਮੀ ਪਾਰਟੀ ਦੇ ਵਰਕਰ, ਚੇਅਰਪਰਸਨ ਵੱਖ-ਵੱਖ ਵਿਭਾਗਾਂ ਦੇ ਆਮਣੇ ਸਾਹਮਣੇ ਹੋ ਗਏ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਕੰਗਨਾ ਮੋਦੀ ਜੇ ਹੈ ਕਿਸਾਨ ਵਿਰੋਧੀ ਹੱਥਾਂ ਦੇ ਵਿਚਕਾਰ ਇਹਨਾਂ ਨੇ ਪੇਪਰ ਫੜੇ ਜਿਸ ਦੇ ਵਿਚਕਾਰ ਲਿਖਿਆ ਹੈ ਕੰਗਨਾ ਮੋਦੀ ਕਿਸਾਨ ਵਿਰੋਧੀ। ਤੇ ਲਗਾਤਾਰ ਜੇ ਹੈ ਇੱਥੇ ਜੇ ਵੱਡਾ ਇਕੱਠ ਜੇ ਹੈ ਦੇਖਿਆ ਜਾ ਰਿਹਾ ਹੈ। ਇੱਥੇ ਬੈਰੀਕੇਡਿੰਗ ਕੀਤੀ ਹੋਈ ਹੈ, ਚੰਡੀਗੜ੍ਹ ਪੁਲਿਸ ਦੇ ਪੂਰੇ ਅਧਿਕਾਰੀ ਇੱਥੇ ਮੌਜੂਦ ਨੇ। ਚਰਨਜੀਤ ਸਿੰਘ ਵਿਰਕ ਜੇ ਹੈ ਪੁਲਿਸ ਬਲ ਦੀ ਅਗਵਾਈ ਕਰ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਪਾਣੀ ਦੀ ਟੰਕੀਆਂ ਸਾਹਮਣੇ ਮੌਜੂਦ ਨੇ। ਜੇ ਇੱਥੇ ਤੋਂ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਹੈ ਤਾਂ ਇੱਥੇ ਜੇ ਹੈ ਪਾਣੀ ਦਾ ਛੱਡਿਆ ਜਾਊਗਾ ਇਹਨਾਂ ਦੇ ਉੱਤੇ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਥਾਂ ਤੇ ਪੁਲਿਸ ਤੇ ਆਮ ਆਦਮੀ ਪਾਰਟੀ ਦੇ ਚੇਅਰਪਰਸਨ, ਕਾਰਜਕਰਤਾ ਆਮਣੇ ਸਾਹਮਣੇ ਹੋ ਗਏ ਨੇ। ਬੀਜੇਪੀ ਆਫਿਸ ਦਾ ਘਿਰਾਅ ਕਰਨਾ ਚਾਹੁੰਦੇ ਨੇ। ਕਹਿੰਦੇ ਨੇ ਜੋ ਟਿੱਪਣੀ ਜੇ ਦਿੱਤੀ ਗਈ ਹੈ ਕੰਗਨਾ ਰਣੌਤ ਦੇ ਵੱਲੋਂ ਉਹ ਆਪੱਤੀਜਨਕ ਹੈ, ਕਿਸਾਨ ਵਿਰੋਧੀ ਰਹੀ ਹੈ ਕੰਗਨਾ। ਬਾਰ-ਬਾਰ ਉਹ ਕਿਸਾਨਾਂ ਦੇ ਪੁੱਤ ਨੂੰ ਨਸ਼ੇੜੀ ਕਹਿੰਦੀ ਰਹੀ ਹੈ। ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਡਿਸਟ੍ਰਿਕਟ ਵੱਖ-ਵੱਖ ਵਿੰਗ ਦੇ ਇੱਥੇ ਪਹੁੰਚੇ ਨੇ ਤੇ ਹੁਣ ਪਾਣੀ ਜੇ ਹੈ ਬੁਛਾਰਾਂ ਪਾਈਆਂ ਜਾਣਗੀਆਂ ਤਾਂ ਜੋ ਇਹਨਾਂ ਨੂੰ ਪਿੱਛੇ ਧਕੇਲਿਆ ਜਾਏ। ਤਾਂ ਤੁਸੀਂ ਤਸਵੀਰਾਂ ਫਿਰ ਇੱਕ ਵਾਰ ਫਿਰ ਭੀੜ ਦਾ ਹਿੱਸਾ ਬਣ ਗਿਆ ਤੇ ਹੁਣ ਜੇ ਹੈ ਚੇਅਰਪਰਸਨ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪੁਲਿਸ ਦੇ ਡੰਡੇ ਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਜੇ ਪ੍ਰਦਰਸ਼ਨ ਹੈ ਲਗਾਤਾਰ ਚੱਲ ਰਿਹਾ ਹੈ, ਬੀਜੇਪੀ ਆਫਿਸ ਦਾ ਘਿਰਾਵ ਜੋ ਸੈਕਟਰ 37 ਦੇ ਵਿਚਕਾਰ ਹੈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਬੈਰੀਕੇਡਿੰਗ ਜੋ ਹੈ ਪੂਰੀ ਕੀਤੀ ਹੋਈ ਹੈ ਚੇਅਰਪਰਸਨ। ਤੁਸੀਂ ਦੇਖ ਸਕਦੇ ਹੋ ਧੱਕਾ ਮੁੱਕੀ ਲਗਾਤਾਰ ਜਾਰੀ ਹੈ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਚੇਅਰਪਰਸਨ ਜੀ ਨੇ
ਇਹ ਸ਼ਮਿੰਦਰ ਸਿੰਘ ਜੀ ਹੈਗੇ ਨੇ, ਇਹ ਚੇਅਰਮੈਨ ਸਾਹਿਬ ਨੇ, ਜਿਹੜੇ ਨੀਚੇ ਉਤਰ ਗਏ ਨੇ, ਹੁਣ ਜਿਹੜੀ ਪੁਲਿਸ ਹੈਗੀ ਹੈ ਧੱਕ ਕੇ ਲਿਜਾ ਰਹੀ ਹੈ।
ਸ਼ਮਿੰਦਰ ਇਹਨਾਂ ਨੂੰ ਧੱਕੇ ਲੈ ਕੇ ਜਾਂਦੀ ਹੋਈ। ਤਾਂ ਇਸ ਵੇਲੇ ਜੇ ਹੈ ਚੇਅਰਪਰਸਨ ਜੇ ਨੇ ਸ਼ਮਿੰਦਰ ਸਿੰਘ ਨੂੰ ਚੰਡੀਗੜ੍ਹ ਪੁਲਿਸ ਦੇ ਵੱਲੋਂ ਡਿਟੇਨ ਕਰ ਲਿਆ ਗਿਆ ਹੈ ਤੇ ਗੱਡੀ ਦੇ ਵਿਚਕਾਰ ਜੋ ਹੈ ਬਿਠਾਇਆ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਮੈਂ ਨਹੀਂ ਬੈਠ ਲੈ ਲਓ ਮੈਮ ਮੇਰੀ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਚੰਡੀਗੜ੍ਹ ਪੁਲਿਸ ਪੂਰੀ ਕੋਸ਼ਿਸ਼ ਕਰਦੇ ਹੋਏ ਤੇ ਡਿਟੇਨ ਕਰਦੇ ਹੋਏ। ਤਾਂ ਇਸ ਵੇਲੇ ਵੀ ਸਥਿਤੀ ਜੋ ਹੈ ਬਣੀ ਹੋਈ ਹੈ, ਧੱਕਾ ਮੁੱਕੀ ਦੀ ਵੀ ਬੱਸ ਦੇ ਵਿਚਕਾਰ ਚੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਤਾਂ ਇੱਕ ਵੱਡਾ ਜਿਹਾ ਤੁਸੀਂ ਦੇਖ ਸਕਦੇ ਹੋ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੰਦਰ ਕੀਤਾ ਜਾਵੇ। ਲਗਾਤਾਰ ਧੱਕਾ ਮੁੱਕੀ ਦੀ ਸਥਿਤੀ ਬਣੀ ਹੋਈ ਹੈ ਤੇ ਇੱਕ ਪਾਸੇ ਹੋਰ ਤੁਸੀਂ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਇੱਕ ਕਾਰਜਕਰਤਾ ਨੂੰ ਡਿਟੇਨ ਕਰਦੇ ਹੋਏ, ਤੇ ਤਸਵੀਰਾਂ ਦੇਖ ਸਕਦੇ ਹੋ। ਸਥਿਤੀ ਜੇ ਹੈਗੀ ਹੈ, ਇੱਥੇ ਕਾਰਜਕਰਤਾਵਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ, ਬੱਸਾਂ ਦੇ ਵਿਚਕਾਰ ਭਰਿਆ ਜਾਵੇ। ਤਾਂ ਲਗਾਤਾਰ ਜੇ ਹੈ ਤੁਹਾਨੂੰ ਤਸਵੀਰਾਂ ਦਿਖਾ ਰਹੇ ਨੇ। ਇਸ ਵੇਲੇ ਵੀ ਤੁਸੀਂ ਦੇਖ ਸਕਦੇ ਹੋ ਜੇ ਪ੍ਰਦਰਸ਼ਨ ਹੈ ਲਗਾਤਾਰ ਜਾਰੀ ਚੱਲਿਆ, ਭਾਵੇਂ ਕੁਝ ਕਾਰਜਕਰਤਾਵਾਂ ਜਾਂ ਫਿਰ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਹੈ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ। ਤਾਂ
क्या नाम है?
ਸ਼ਮਿੰਦਰ ਸਿੰਘ ਪਿੰਗੜਾ ਤਾਂ
ਕੰਗਨਾ ਨੂੰ ਹੁਣੇ ਬਰਖਾਸਤ ਕਰਨਾ ਚਾਹੀਦਾ, ਜੋ ਉਹਦੇ ਸਿੱਖ ਵਿਰੋਧੀ, ਕਿਸਾਨਾਂ ਵਿਰੋਧੀ ਜੋ ਵੀ ਉਹਨਾਂ ਨੇ ਬਿਆਨ ਦਿੱਤੇ ਆ। ਕੰਗਨਾ ਰਣੌਤ ਨੂੰ ਹੁਣੇ ਦੀ ਹੁਣੇ ਬੀਜੇਪੀ ਨੂੰ ਆਪਣੀ ਪਾਰਟੀ ਦੇ ਵਿੱਚੋਂ ਸਸਪੈਂਡ ਕਰਨਾ ਚਾਹੀਦਾ ਹੈ।
ਲਗਾਤਾਰ ਜਿੰਨੇ ਵੀ ਲੋਕ ਨੇ ਆਮ ਆਦਮੀ ਪਾਰਟੀ ਦੇ, ਉਹ ਕਹਿ ਰਹੇ ਨੇ ਕਿ ਸਸਪੈਂਡ ਕਰਨਾ ਚਾਹੀਦਾ। ਤੇ ਤੁਸੀਂ ਲਗਾਤਾਰ ਦੇਖ ਸਕਦੇ ਹੋ, ਲਗਾਤਾਰ ਜੋ ਹੈ ਕਾਰਜਕਰਤਾਵਾਂ ਨੂੰ ਡਿਟੇਨ ਕੀਤਾ ਜਾ ਰਿਹਾ। ਤੇ ਹੁਣ ਜਗਤਾਰ ਸਿੰਘ ਜੇ ਐਮਐਲਏ ਨੇ ਸਮਰਾਲੇ ਦੇ,
पुलिस को करनी पड़ रही है इनको हिरासत में लेने के लिए, वो भी तस्वीरें आप देखिए, क्योंकि इनको
ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਸਮੇਂ ਦੀਆਂ, ਜਿੱਥੇ ਜੇ ਹੈ ਕਿ ਪੁਲਿਸ ਦੇ ਵੱਲੋਂ, ਚੰਡੀਗੜ੍ਹ ਪੁਲਿਸ ਦੇ ਵੱਲੋਂ ਕਾਫੀ ਕੜੀ ਮੁਸ਼ੱਕਤ ਕਰਨੀ ਪੜੀ ਡਿਟੇਨ ਕਰਨ ਵਾਸਤੇ ਤੇ ਹੁਣ ਜੇ ਹੈ ਗੱਡੀਆਂ ਦੇ ਵਿਚਕਾਰ ਇਹਨਾਂ ਨੂੰ ਭਰਿਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਤੁਸੀਂ ਵੇਖ ਸਕਦੇ ਹੋ ਇੱਥੇ ਸਾਡੇ ਨਾਲ ਡੀਐਸਪੀ ਚਰਨਜੀਤ ਜੀ ਨੇ। ਅਸੀਂ ਨਾਲ ਸਰ, ਕਿੰਨੇ ਕੁ ਲੋਕਾਂ ਨੂੰ ਡਿਟੇਨ ਕਰ ਲਿੱਤਾ ਗਿਆ? ਸਰ, ਕਿੰਨੇ ਲੋਕਾਂ ਨੂੰ ਡਿਟੇਨ ਕਰ ਲਿਆ ਗਿਆ?
ਦੱਸ ਦੇ ਮੈਮ, 2 ਮਿੰਟ।
ਤਾਂ ਇਹਨਾਂ ਦਾ ਕਹਿਣਾ ਹੈ ਕਿ ਹਜੇ ਦੱਸਦੇ ਨੇ ਕਿੰਨੇ ਕੁ ਬੰਦਿਆਂ ਨੂੰ ਜੋ ਹੈ ਡਿਟੇਨ ਕਰ ਲਿਆ ਗਿਆ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਧਰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸ਼ਰੇਆਮ ਧੱਕੇਸ਼ਾਹੀ ਹੋ ਰਹੀ ਆ। ਸਾਡਾ ਜੋ ਫਰਜ਼ ਸੀਗਾ ਅਸੀਂ ਨਿਭਾ ਰਹੇ ਸੀਗੇ, ਤੁਹਾਨੂੰ ਪਤਾ। ਕੰਗਣਾ ਨੇ ਕਦੇ ਵੀ ਹਮੇਸ਼ਾ ਹੀ ਦੇਖਿਆ ਪੰਜਾਬ ਵਿਰੁੱਧ ਹਮੇਸ਼ਾ ਬੋਲਦੀ ਰਹਿੰਦੀ ਆ, ਭਾਈਚਾਰੇ 'ਚ ਨਫ਼ਰਤ ਪੈਦਾ ਕਰਦੀ ਆ ਉਹ ਸਿਰਫ ਮੋਦੀ ਦੇ ਕਹਿਣ ਤੇ। ਤੁਸੀਂ ਸਾਰੇ ਜਾਣਦੇ ਹੋ ਵੀ ਪੰਜਾਬ ਦੇ ਸਾਨੂੰ ਕਦੇ ਅੱਤਵਾਦੀ ਕਹਿਣਾ, ਕਦੇ ਸਾਡੀਆਂ ਬੀਬੀਆਂ ਜੋ ਪ੍ਰੋਟੈਸਟ ਤੇ ਗਏ ਦਿਹਾੜੀ ਤੇ ਆਈਆਂ ਔਰਤਾਂ ਕਹਿਣਾ।
ਤਾਂ ਤੁਸੀਂ ਵੇਖ ਸਕਦੇ ਹੋ ਇੱਥੇ ਜੇ ਹੈ ਇੱਕ ਬੱਸ ਜੇ ਹੈ ਲਗਾਤਾਰ ਜੇ ਹੈ ਭਰ ਚੁੱਕੀ ਹੈ ਕਾਰਜਕਰਤਾ ਵਾ ਚੇਅਰਪਰਸਨ ਐਮਐਲਏ ਦੇ ਨਾਲ। ਤੇ ਲਗਾਤਾਰ ਇਹਨਾਂ ਦਾ ਕਹਿਣਾ ਸੀ ਕਿ ਹੁਣ ਜੇ ਹੈ ਕੰਗਨਾ ਦੇ ਜੋ ਬਿਆਨ ਨੇ ਉਹ ਵਿਵਾਦਪੂਰਨ ਹੁੰਦੇ ਨੇ, ਉਹ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੀ ਹੈ।
हमको आज भी याद माफी मांगे, किसान घर बैठ के जाना चाहिए। हम तक जब तक अनशन अपना जारी रखेंगे, ये विरोध जारी रखेंगे। बीजेपी सरकार मुर्दाबाद, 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 बीजेपी सरकार मुर्दाबाद।
ਕਹਿਣਾ ਹੈ ਕਿ ਇਹ ਵਿਰੋਧ ਜੋ ਹੈ ਲਗਾਤਾਰ ਜਾਰੀ ਰਹੂਗਾ ਤੇ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਜੋ ਹੈ ਇਹਨਾਂ ਨੂੰ ਬੱਸਾਂ ਦੇ ਵਿਚਕਾਰ ਭਰ ਕੇ ਪੁਲਿਸ ਸਟੇਸ਼ਨ ਲੈ ਜਾਇਆ ਗਿਆ ਹੈ ਤੇ ਕਹਿ ਰਹੇ ਹੈ ਕਿ ਜਦ ਤੱਕ ਉਹਨੂੰ ਕੰਗਨਾ ਨੂੰ ਸਸਪੈਂਡ ਨਹੀਂ ਕੀਤਾ ਜਾਂਦਾ ਐਮਪੀ ਤੋਂ, ਤੇ ਦੂਜੀ ਗੱਲ ਜਦ ਤੱਕ ਜੇ ਹੈ ਬੀਜੇਪੀ ਜੇ ਹੈ ਕੰਗਨਾ ਨੂੰ ਬਾਹਰ ਦਾ ਰਸਤਾ ਨਹੀਂ ਕੱਢਦਾ, ਇਹ ਵਿਰੋਧ ਜੋ ਹੈ ਲਗਾਤਾਰ ਜਾਰੀ ਰਹੇਗਾ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਜਲਵਾਨ, dainiksavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।